ਗੁਰਾਇਆ ਨਜ਼ਦੀਕ ਪਿੰਡ ਸੰਗ ਢੇਸੀਆਂ ਦੇ ਰਹਿਣ ਵਾਲੇ ਸਤਨਾਮ ਸਿੰਘ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਦੋ ਲੁਟੇਰੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲੁੱਟ ਦਾ ਸ਼ਿਕਾਰ ਹੋਏ ਸਤਨਾਮ ਸਿੰਘ ਨੇ ਦੱਸਿਆ ਕਿ ਉਹ ਕੇਬਲ ਦਾ ਕੰਮ ਕਰਦਾ ਹੈ, ਜੋ ਕਿ ਨੇੜਲੇ ਪਿੰਡ ਢੰਡਾ ਵਿਖੇ ਸ਼ਿਕਾਇਤ ਮਿਲਣ ਤੇ ਕੇਬਲ ਦੀ ਤਾਰ ਠੀਕ ਕਰਨ ਲਈ ਗਿਆ ਸੀ। ਇਸ ਦੌਰਾਨ ਇੱਕ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਆਏ, ਜਿਨ੍ਹਾਂ ਨੇ ਉਸ ਨਾਲ ਮਾਰਕੁੱਟ ਕੀਤੀ ਤੇ ਹਥਿਆਰਾਂ ਨਾਲ ਹਮਲਾ ਕਰਕੇ ਅੱਠ ਸੌ ਰੁਪਏ ਦੀ ਨਕਦੀ ਅਤੇ ਚਾਂਦੀ ਦੀ ਚੇਨ ਤੋਂ ਇਲਾਵਾ ਉਸ ਦਾ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਸ ਸੰਬੰਧੀ ਗੁਰਾਇਆ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਮੇਰਾ ਨਾਮ ਸਤਨਾਮ ਸਿੰਘ ਹੈ, ਪਿੰਡ ਸੰਗ ਢੇਸੀਆਂ। ਮੈਂ ਕੇਬਲ ਟੀ ਵੀ ਦਾ ਕੰਮ ਕਰਦਾ। ਮੈਂ ਪਿੰਡ ਢੰਡਿਆਂ ਨੂੰ ਗਿਆ। ਢੰਡਿਆਂ 'ਤੇ ਜੰਡ ਵਾਲੇ ਰੋਡ ਨੂੰ ਜਿਹੜੀ ਸੜਕ ਜਾਂਦੀ ਹੈ, ਉੱਤੇ ਆਪਣੀ ਕੇਬਲ ਵਾਲੀ ਤਾਰ ਚੈੱਕ ਕਰਨ ਗਿਆ ਸੀਗਾ ਅਤੇ ਜਦੋਂ ਮੈਂ ਦੇਖਿਆ ਦੂਰ ਤੱਕ ਅਤੇ ਦੋ ਬਾਈਕ 'ਤੇ ਬੰਦੇ ਆਉਂਦੇ ਸੀ। ਪਹਿਲਾਂ ਮੇਰੇ ਕੋਲੋਂ ਸਿੱਧੇ ਚਲੇ ਗਏ, ਵਾਪਸੀ ਆਉਂਦਿਆਂ ਤਾਂ ਮੇਰੇ ਕੋਲ ਖੜ੍ਹ ਕੇ ਮੇਰੀ ਇੱਕ ਪਹਿਲਾਂ ਉਹਨਾਂ ਨੇ ਐਨਕ ਉਤਾਰੀ, ਫਿਰ ਮੇਰੇ ਗਲੇ ਦੀ ਚੈਨੀ, ਫਿਰ ਮੇਰਾ ਪਰਸ, ਫਿਰ ਮੇਰਾ ਫੋਨ ਖੋਹ ਕੇ ਫਰਾਰ ਹੋ ਗਏ। ਮੇਰੇ ਦੋ ਦਾਤ ਵੀ ਮਾਰੇ, ਪਹਿਲਾਂ ਉਹਨਾਂ ਨੇ ਮੇਰੇ ਦੋ ਦਾਤ ਮਾਰੇ।
ਮੂੰਹ ਵਗੈਰਾ ਬੰਨੇ ਹੋਏ ਸੀਗੇ, ਸਰਦਾਰ ਸੀਗੇ ਜੀ?
ਨਹੀਂ ਨਹੀਂ ਜੀ, ਮੋਨੇ ਸੀਗੇ ਦੋਨੇ ਅਸੀਂ, ਮੋਨੇ ਸੀਗੇ ਉਹ ਦੋਨੇ। ਅਤੇ ਮੈਂ ਹੁਣ ਪੁਲਿਸ ਸਟੇਸ਼ਨ ਗਿਆ ਸੀ, ਉੱਥੇ ਦਰਖਾਸਤ ਦਿੱਤੀ ਹੈ ਲਿਖ ਕੇ। ਉਹ ਮੌਕੇ 'ਤੇ ਵਾਰਦਾਤ 'ਤੇ ਆਏ ਸੀਗੇ, ਚੈੱਕ ਕਰਕੇ ਗਏ ਆ ਅਤੇ ਮੈਨੂੰ ਯਕੀਨ ਦੇ ਦਵਾ ਕੇ ਗਏ ਕਿ ਅਸੀਂ ਤੁਹਾਡੀ ਐਨ ਪੂਰੀ ਤਰ੍ਹਾਂ ਕਰਾਂਗੇ ਤਫਤੀਸ਼ ਬੰਦਿਆਂ ਦੀ।
ਕਿੰਨੀ ਕੁ ਨਗਦੀ ਵਗੈਰਾ ਸੀਗੀ?
ਨਗਦੀ ਮੇਰੇ ਕੋਲ ਪਰਸ ਦੇ ਵਿੱਚ ਅੱਠ ਸੌ ਰੁਪਈਆ ਸੀਗਾ ਅਤੇ ਚੈਨੀ ਸੀਗੀ ਚਾਂਦੀ ਦੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਮੇਰੀ ਚੀਜ਼ ਗਵਾਚੀ ਆ, ਬੰਦਿਆਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ ਅਤੇ ਮੇਰਾ ਸਮਾਨ ਵਾਪਸ ਦਵਾਇਆ ਜਾਵੇ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਇਹ ਪੌਣੇ ਪੰਜ ਵਜੇ ਦੀ ਵਾਰਦਾਤ ਹੈ ਜੀ।
ਕੋਈ ਸੀ ਸੀ ਫੁਟੇਜ ਵਗੈਰਾ ਮਿਲੀ ਹੈ ਜੀ?
ਨਹੀਂ ਜੀ, ਕੋਈ ਸੀ ਸੀ ਫੋਟੋ ਵਗੈਰਾ ਉੱਥੇ ਹੈ ਨਹੀਂ ਸੀ, ਕੈਮਰੇ ਹੈ ਨਹੀਂ ਸੀ। ਆਏ ਸੀਗੇ ਜਨਾਬ ਪੁਲਿਸ ਸਟੇਸ਼ਨ ਤੋਂ, ਉਹ ਕਹਿੰਦੇ ਸੀਗੇ ਕਿ ਅਸੀਂ ਜੰਡ ਜਾ ਕੇ ਕੈਮਰੇ ਚੈੱਕ ਕਰਦੇ ਹਾਂ।
ਗੁਰਾਇਆ ਨਜ਼ਦੀਕ ਪਿੰਡ ਸੰਗ ਢੇਸੀਆਂ ਦੇ ਰਹਿਣ ਵਾਲੇ ਸਤਨਾਮ ਸਿੰਘ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਦੋ ਲੁਟੇਰੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲੁੱਟ ਦਾ ਸ਼ਿਕਾਰ ਹੋਏ ਸਤਨਾਮ ਸਿੰਘ ਨੇ ਦੱਸਿਆ ਕਿ ਉਹ ਕੇਬਲ ਦਾ ਕੰਮ ਕਰਦਾ ਹੈ, ਜੋ ਕਿ ਨੇੜਲੇ ਪਿੰਡ ਢੰਡਾ ਵਿਖੇ ਸ਼ਿਕਾਇਤ ਮਿਲਣ ਤੇ ਕੇਬਲ ਦੀ ਤਾਰ ਠੀਕ ਕਰਨ ਲਈ ਗਿਆ ਸੀ। ਇਸ ਦੌਰਾਨ ਇੱਕ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਆਏ, ਜਿਨ੍ਹਾਂ ਨੇ ਉਸ ਨਾਲ ਮਾਰਕੁੱਟ ਕੀਤੀ ਤੇ ਹਥਿਆਰਾਂ ਨਾਲ ਹਮਲਾ ਕਰਕੇ ਅੱਠ ਸੌ ਰੁਪਏ ਦੀ ਨਕਦੀ ਅਤੇ ਚਾਂਦੀ ਦੀ ਚੇਨ ਤੋਂ ਇਲਾਵਾ ਉਸ ਦਾ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਸ ਸੰਬੰਧੀ ਗੁਰਾਇਆ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।